D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਅੱਜ ਅਸੀਂ ਦੁਗਾਲ ਗਊਸ਼ਾਲਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਤੂੜੀ ਦੀ ਸਵਾਤ ਨੂੰ ਅੱਗ ਲੱਗੀ ਹੋਈ ਹੈ। ਬਹੁਤ ਵੱਡਾ ਗਡਾਊਨ ਹੈ ਜਿਹੜਾ ਤੂੜੀ ਦਾ ਸਟੋਰ ਕੀਤਾ ਹੋਇਆ ਹੈ। ਇੱਥੇ ਇਸ ਦੇ ਵਿੱਚ ਅੱਗ ਲੱਗੀ ਹੋਈ ਹੈ। ਦੇਖੋ, ਰਾਹਤ ਕਾਰਜ ਨੇ ਜਿਹੜੇ ਜਾਰੀ ਨੇ। ਪਿੰਡ ਦੇ ਲੋਕਾਂ ਵੱਲੋਂ, ਜਨਤਾ ਵੱਲੋਂ ਤੇ ਸੇਵਾਦਾਰਾਂ ਵੱਲੋਂ ਮਿਲ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਚਾਦਰਾਂ ਪੱਟੀਆਂ ਨੇ ਤੇ ਫਾਇਰ ਬ੍ਰਿਗੇਡ ਵੀ ਇੱਥੇ ਪਹੁੰਚ ਚੁੱਕੀ ਆ। ਕੋਈ ਨਹੀਂ, ਬਹੁਤ ਦੂਰ ਆ, ਬਹੁਤ ਦੂਰ ਆ, ਬਹੁਤ ਦੂਰ ਆ ਪਿੰਦਰ। ਦੇਖ ਸਕਦੇ ਹੋ, ਅੱਗ ਦੇ ਉੱਤੇ ਕਾਬੂ ਪਾਇਆ ਜਾ ਚੁੱਕਿਆ ਹੈ। ਥੱਲੇ ਬਲਵੰਤ ਚੌਧਰੀ ਜੀ ਵੜੇ ਹੋਏ ਨੇ, ਫਤਿਹ ਗੁੱਜਰ।
ਥੱਲੇ ਇਹ ਥੱਲੇ।
ਥੱਲੋਂ ਆਈ ਹੋਈ ਅੱਗ ਤਾਂ ਥੱਲੇ ਤਾਂ।
ਜਾਂਦੀ ਆਂਦੀ।
ਪਾਣੀ ਪੀ ਲਿਆ?
ਪਾਣੀ ਮਾਰਤਾ ਸੀ ਉਹਦਾ, ਉਹ ਉਹਦੇ ਨਾਲ ਕੱਢ ਲਓ ਪੰਜੇ ਨਾਲ।
ਦੇਖਾਂਗੇ।
ਉਹਨਾਂ ਨੂੰ ਪਰਾਂ ਹੋਣ ਦੇ।
ਚਾਦਰ ਖੋਲ੍ਹ ਨਾ ਦਵਾਂ?
ਹਾਂ, ਖੋਲ ਲਓ ਯਾਰ ਇਹਨੂੰ।
ਖੜ ਜਾ, ਨਹੀਂ ਆਪਾਂ ਨੂੰ ਹੋ ਜੂ, ਥੱਲੇ ਖੜੇ ਨੇ ਬੰਦੇ ਥੱਲੇ ਕੁਛ।
ਥੱਲੇ ਨਾ ਲੋੜ ਨਹੀਂ ਬਈ ਹੁਣ ਚਾਦਰ ਖੋਲਣ ਦੀ, ਠੀਕ ਹੈ।
ਉੱਪਰ ਇੱਕ ਇੱਕ ਟੱਕ।
ਥੱਲੜੀ ਕੱਢ ਲਈਏ, ਥੱਲੜੀ।
ਹਾਂ, ਥੱਲੋਂ ਥੱਲੋਂ ਕੱਢ ਲਓ।
ਇੱਕ ਟੱਕ ਹੋਰ ਮਾਰ ਲਿਓ, ਗਿੱਲੀ ਹੋਈ ਹੋਈ ਹੈ, ਕਿਤੇ ਦੁਬਾਰੇ ਧੁਖ ਜੇ ਇਹ।
ਬਹੁਤ ਥੱਲੇ ਤੱਕ ਡੂੰਘੀ ਹੈ, ਤਾਂ ਕੋਈ ਗੱਲ ਨਹੀਂ, ਦੇਖਣੇ।
ਬਾਬੇ ਨੂੰ ਆ
ਆ ਗਏ ਬਾਬੇ। ਉਸਤਾਦ, ਉਸਤਾਦ ਬਾਈ, ਪਾਣੀ ਵਾਲੇ। ਓਏ ਗੱਡੀ ਉਰੇ ਲਵਾ ਲਓ। ਓਏ ਇਹਨੂੰ ਅੱਗੇ ਕਰ ਦੋ, ਗੱਡੀ ਕਰ ਲੋ ਅੱਗੇ। ਓ ਬੱਲੀ ਦਾ ਲੱਗ ਜੂਗੀ। ਓਏ ਗੱਡੀ ਅੱਗੇ ਕਰ ਦੋ, ਗੱਡੀ। ਆ ਉੱਪਰ। ਉੱਪਰ ਖਿੱਚ ਲਓ।
ਬਹੁਤ ਹੈ, ਚਲਾ ਦੋ।
ਆ ਦੋ ਪਹਿਲਾਂ ਮਾੜਾ ਆਪਾਂ ਚਲਾ ਦੋ ਇੱਕ ਵਾਰ।
ਇੱਕ ਵਾਰੀ। ਭਾਜੀ, ਉਹਨੂੰ ਕਰ ਲੈਣ ਦੋ ਕੰਮ, ਉਹ ਲੱਗਿਆ ਮੁੰਡਾ। ਕੰਧ ਨੂੰ ਤੋੜ ਕੇ ਅੰਦਰੋਂ ਅੱਗ ਬੁਝਾਉਣ ਦੀ ਕੋਸ਼ਿਸ਼ ਸੰਗਤ ਕਰ ਰਹੀ ਹੈ। ਇੰਨੇ ਕੁ ਵਲ ਨਾਲ ਨਹੀਂ ਕੁਛ ਹੁੰਦਾ, ਕੁਛ ਨਹੀਂ ਹੁੰਦਾ। ਇਹਨੂੰ ਪਿੱਛੇ ਕਰ ਦਿੰਦੇ ਆ।
ਵਾਹਿਗੁਰੂ, ਸਤਨਾਮ।
ਵੀ ਜਾਣ ਲੱਗੀ ਥੱਲੇ।
ਕੀ ਨਾਮ ਹੈ ਆਪਣਾ? ਠੀਕ ਹੈ, ਤੁਸੀਂ ਜਦੋਂ ਇੱਥੇ ਗਊਸ਼ਾਲਾ ਦੇ ਵਿੱਚ ਅੱਗ ਲੱਗੀ ਕਿ ਤੁਸੀਂ ਮੌਕੇ ਤੇ ਇੱਥੇ ਪਹੁੰਚ ਚੁੱਕੇ ਸੀ?
ਹਾਂਜੀ, ਸਾਨੂੰ 7:12 ਤੇ ਸਵੇਰੇ ਫਾਇਰ ਹੋਈ ਹੈ ਤੇ ਉਹਦੀ ਸੂਚਨਾ ਸਾਨੂੰ ਮਿਲਦੀ, ਗੱਡੀ ਸਾਡੀ 10 ਤੋਂ 15 ਮਿੰਟ 'ਚ ਇੱਥੇ ਪਹੁੰਚ ਗਈ ਸੀ।
ਅੱਛਾ, ਮਤਲਬ ਕੋਈ ਕਾਰਨ ਪਤਾ ਲੱਗੇ ਨੇ ਜਾਂ ਕਿਵੇਂ ਅੱਗ ਲੱਗੀ ਹੈ?
ਫਿਲਹਾਲ ਤਾਂ ਤੂੜੀ ਬਹੁਤ ਜ਼ਿਆਦਾ ਵਿੱਚ ਹੈਗੀ ਰੇਸ਼ੋ ਦੇ ਵਿੱਚ ਜੀ, ਤੇ ਇਹ ਗਰਮੈਸ਼ ਕਰਕੇ ਹੀ ਅੱਗ ਲੱਗਦੀ ਹੈ, ਇੰਨੇ ਗੋਦਾਮ ਦੇ ਉੱਪਰ ਲੱਗਦੀ ਹੈ।
ਤਕਰੀਬਨ ਇਹ ਅੱਗ ਕਿੰਨੇ ਕੁ ਵਜੇ ਲੱਗੀ ਹੈ, ਕੁਛ ਆਈਡੀਆ?
ਸਾਡੇ ਅੰਦਾਜ਼ੇ ਨਾਲ ਤਾਂ ਇਹ ਕਾਫੀ ਚਿਰ ਦੀ ਅੱਗ ਲੱਗੀ ਹੋਈ ਹੈ, ਜਦੋਂ ਧੂੰਆਂ ਜਿਹਾ ਉੱਠਿਆ ਤਾਂ ਕਰਕੇ ਇਹਨਾਂ ਨੂੰ ਪਤਾ ਲੱਗਿਆ ਤੇ ਤਕਰੀਬਨ ਸਾਨੂੰ 7:12 ਤੇ ਹੀ ਪਤਾ ਲੱਗਿਆ ਸਾਨੂੰ।
ਕੀ ਮੌਕੇ ਤੇ ਤੁਸੀਂ ਪਹੁੰਚ ਚੁੱਕੇ ਸੀ ਇੱਥੇ?
ਹਾਂਜੀ, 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 ਅਸੀਂ ਮੌਕੇ ਤੇ ਪਹੁੰਚ ਗਏ ਸੀ।
ਤੇ ਕਿਹੜੇ ਸਟੇਸ਼ਨ ਤੋਂ ਆਏ ਹੋ ਤੁਸੀਂ?
ਅਸੀਂ ਸਮਾਣਾ ਸਟੇਸ਼ਨ ਤੋਂ ਆ ਜੀ, ਸਮਾਣਾ ਹਲਕੇ ਤੋਂ ਆ।
ਹਾਂਜੀ।
ਪਰ ਸੀਜ਼ਨ ਦੇ ਦੌਰਾਨ ਸਾਡੀ ਮਹੀਨਾ 2 ਮਹੀਨੇ ਲਈ ਪਾਤੜਾਂ ਵਿੱਚ ਡਿਊਟੀ ਲਾਈ ਜਾਂਦੀ ਹੈ।
ਹੁਣ ਤੁਸੀਂ ਪਾਤੜਾਂ ਖੜਦੇ ਹੋ?
ਹਾਂਜੀ, ਹਾਂਜੀ।
ਠੀਕ ਹੈ, ਤੇ ਤੁਸੀਂ ਕੱਚੇ ਮੁਲਾਜ਼ਮ ਹੋ ਜਾਂ ਪੱਕੇ ਮੁਲਾਜ਼ਮ ਹੋ? ਜਿਵੇਂ ਤੁਸੀਂ ਅੱਗ ਦੇ ਨਾਲ ਖੇਡ ਕੇ, ਅੱਗ ਦੇ ਵਿੱਚ ਵੜ ਕੇ ਅੱਗ ਨੂੰ ਬੁਝਾਉਂਦੇ ਹੋ, ਤੁਹਾਨੂੰ ਸਰਕਾਰ ਕੀ ਫੈਸਿਲਿਟੀਆਂ ਦਿੰਦੀ ਹੈ?
ਫਿਲਹਾਲ ਤਾਂ ਜੀ ਹਾਸਿਆਯੋਗ ਹੀ ਹੈ ਤੁਹਾਨੂੰ ਦੱਸਣਾ, ਕਿਉਂਕਿ ਸਾਡੀ ਸਿਰਫ 10,000 ਤਨਖਾਹ ਹੈ ਜੀ।
ਕੁੱਲ 10,000?
ਹਾਂਜੀ, ਸਾਨੂੰ ਬਿਲਕੁਲ, ਆਊਟਸੋਰਸ ਤੇ ਮੁਲਾਜ਼ਮ ਆ ਜੀ।
ਮਤਲਬ ਤੁਸੀਂ ਹਜੇ ਕੱਚੇ ਕਾਮੇ ਹੋ?
ਤਕਰੀਬਨ 15 ਸਾਲ ਹੋ ਗਏ ਜੀ ਮੈਨੂੰ ਇਸ ਮਹਿਕਮੇ ਵਿੱਚ ਕੰਮ ਕਰਦੇ।
ਅੱਛਾ ਜੀ।
ਹਾਂਜੀ, ਤੇ ਮੈਂ ਆਪਣੀ ਪੂਰੀ ਸਮਝ ਲਓ ਜ਼ਿੰਦਗੀ ਜਾਂ ਜਵਾਨੀ ਹੀ ਇੱਥੇ ਗਾਲਤੀ 15 ਸਾਲ ਦੀ।
ਹਾਂਜੀ।
10,000 ਰੁਪਏ ਤੇ ਸਾਡੀ ਸੈਲਰੀ ਹੈ ਸਰ।
ਤੁਹਾਡਾ ਗੁਜ਼ਾਰਾ ਕਿਵੇਂ ਹੁੰਦਾ 10,000 ਨਾਲ?
ਗੁਜ਼ਾਰਾ ਤਾਂ ਦੇਖੋ ਜੀ, ਇੱਕ ਹੁਣ ਸੱਪ ਦੇ ਮੂੰਹ 'ਚ ਕੌੜ ਕਿਰਲੀ ਵਾਲਾ ਕੰਮ ਹੈ ਵੀ ਨਾ ਤਾਂ ਹੁਣ ਅੰਦਰ ਜੋਗੇ ਨਾ ਬਾਹਰ ਜੋਗੇ, ਛੱਡਣ ਜੋਗੇ ਵੀ ਨਹੀਂ ਹੈਗੇ।
ਤੇ ਹੋਰ ਖਰਚੇ ਕੀ ਮਿਲਦੇ ਨੇ ਤੁਹਾਨੂੰ, ਭੱਤੇ?
ਸਾਨੂੰ ਕੋਈ ਖਰਚਾ ਨਹੀਂ ਮਿਲਦਾ ਜੀ। ਇੱਥੋਂ ਤੱਕ ਕਿ ਜੇ ਕੋਈ ਅੱਗ ਦੇ ਦੌਰਾਨ ਇਨਸੀਡੈਂਟ ਹੋ ਜੇ, ਉਹ ਵੀ ਅਸੀਂ ਪਰਸਨਲੀ ਜੇਬ 'ਚੋਂ ਆਪਣਾ ਇਲਾਜ ਕਰਾਉਂਦੇ ਹਾਂ।
ਅੱਛਾ, ਹੋ ਵੀ ਜਾਂਦਾ ਕਿਤੇ?
ਹਾਂਜੀ, ਹੋ ਜਾਂਦਾ ਜੀ। ਹੁਣ ਦੇਖੋ, ਮੋਗੇ ਵਿੱਚ ਸਾਡਾ ਇੱਕ ਫਾਇਰਮੈਨ ਜ਼ਿੰਦਗੀ ਔਰ ਮੌਤ ਨਾਲ ਲੜ ਰਿਹਾ।
ਅੱਛਾ ਜੀ।
DMC Ludhiana ਦਾਖਲ ਹੈ।
ਅੱਛਾ ਜੀ।
ਸਰਕਾਰ ਨੇ ਇੱਕ ਫੋਟੀ ਪੰਜੀ ਵੀ ਨਹੀਂ ਦਿੱਤੀ ਹੈਗੀ, ਕੋਈ ਹਾਲ ਚਾਲ ਵੀ ਨਹੀਂ ਪੁੱਛਣ ਗਿਆ। ਅਸੀਂ ਪੂਰਾ ਪੰਜਾਬ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ ਉਹਦਾ ਇਲਾਜ ਕਰਾ ਰਹੇ ਹਾਂ।
ਅੱਛਾ ਜੀ।
ਫਾਇਰ ਬ੍ਰਿਗੇਡ ਵਾਲੇ।
ਕੋਈ ਰਿਸਪੌਂਸ ਨਹੀਂ ਮਿਲਿਆ ਸਰਕਾਰ ਦਾ ਕੋਈ?
ਤੇ
ਬਿਲਕੁਲ ਕੋਈ ਰਿਸਪੌਂਸ ਨਹੀਂ ਹੈਗਾ ਜੀ, ਜ਼ੀਰੋ ਰਿਸਪੌਂਸ ਹੈ। ਇੱਥੋਂ ਤੱਕ ਕਿ ਅਸੀਂ ਹੁਣ ਪਾਤੜਾਂ ਨਗਰ ਕੌਂਸਲ 'ਚ ਖੜਦੇ ਹਾਂ ਜੀ, ਸਾਡੇ ਇੱਥੇ ਉੱਠਣ ਬੈਠਣ ਤੇ ਵੀ ਇਤਰਾਜ਼ ਕੀਤਾ ਜਾਂਦਾ ਵੀ ਇੱਥੇ ਨਾ ਬੈਠੋ, ਉੱਥੇ ਨਾ ਬੈਠੋ।
ਹਾਂਜੀ, ਕੌਣ ਇਤਰਾਜ਼ ਕਰਦਾ ਜੀ?
ਉੱਥੇ ਤੇ ਮੁਲਾਜ਼ਮ ਨੇ ਜੀ ਪੱਕੇ।
ਕਮੇਟੀ ਦੇ?
ਉਹਨਾਂ ਤਾਂ ਕਮੇਟੀ ਮੈਂਬਰਾਂ ਨੂੰ ਤਾਂ ਇਤਰਾਜ਼ ਹੋਣਾ ਨਹੀਂ ਚਾਹੀਦਾ, ਜਦਕਿ
ਹਾਂਜੀ, ਕਮੇਟੀ ਦੇ ਮੁਲਾਜ਼ਮ।
ਨਹੀਂ, ਜਦੋਂ ਤੁਹਾਨੂੰ ਇੱਥੇ ਜਗ੍ਹਾ ਦਿੱਤੀ ਗਈ ਹੈ, ਫਿਰ ਤੁਹਾਨੂੰ ਜਗ੍ਹਾ ਦਿੱਤੀ ਹੈ, ਤੁਹਾਨੂੰ ਬੈਠਣ ਉੱਠਣ ਤੇ ਇਤਰਾਜ਼ ਕਿਉਂ ਹੁੰਦਾ ਜੀ?
ਤੁਸੀਂ
ਬਸ ਜੀ, ਇੱਕ ਤਾਂ ਸਾਡੇ ਕੋਲ ਪਰਸਨਲੀ ਜਗ੍ਹਾ ਨਹੀਂ ਹੈਗੀ ਜੀ,
ਹੂੰ
ਅੱਛਾ ਜੀ।
ਨਾ ਗੱਡੀ ਖਿਲਾਰਨ ਜਗ੍ਹਾ। ਜੇ ਅਸੀਂ ਬਹਿੰਦੇ ਹਾਂ ਉੱਥੇ, ਬਹਿਣਾ ਤੇ ਅਸੀਂ ਦਫ਼ਤਰ ਕੁਰਸੀ ਤੇ ਹੀ ਹੈ ਜੀ।
ਹੂੰ ਹੂੰ
ਜੇ ਅਸੀਂ ਬੈਠਦੇ ਹਾਂ ਤਾਂ ਉਹ ਇਤਰਾਜ਼ ਕਰਦੇ ਨੇ, ਇੱਥੇ ਨਾ ਬੈਠੋ, ਉੱਥੇ ਨਾ ਬੈਠੋ। ਅਸੀਂ ਤੇ ਸੇਵਾ ਲਈ ਆਏ ਹਾਂ ਤੁਹਾਡੇ ਕੋਲ, 10,000 ਰੁਪਇਆ ਸਾਨੂੰ ਸੈਲਰੀ ਮਿਲਦੀ ਸਰਕਾਰ ਵੱਲੋਂ,
ਹਾਂਜੀ,
ਹੂੰ
ਤੇ ਆ ਸਾਰਾ ਉੱਪਰ ਵਾਲਾ ਖਰਚਾ, ਆਉਣ ਜਾਣ ਦਾ ਕਿਰਾਇਆ, ਰੋਟੀ ਪਾਣੀ ਦਾ ਖਰਚਾ ਸਭ ਅਸੀਂ ਜੇਬ 'ਚੋਂ ਕਰਦੇ ਹਾਂ। ਹੁਣ ਤੁਸੀਂ ਬਿਲਕੁਲ ਨਹੀਂ ਦਿੰਦੇ ਜੀ ਸਾਨੂੰ, ਕਮੇਟੀ ਵਾਲੇ ਹੱਥ ਖੜੇ ਕਰੀ ਬੈਠੇ ਨੇ, ਸਾਡੇ ਕੋਲ ਤੇ ਰੁਪਈਆ ਨਹੀਂ ਹੈਗਾ।
ਤੁਹਾਨੂੰ ਕਮੇਟੀ 'ਚ ਚਾਹ ਨਹੀਂ ਮਿਲਦੀ? ਅੱਛਾ ਜੀ, ਅੱਛਾ ਜੀ।
ਹਾਂਜੀ,
ਅੱਛਾ,
ਤੇ ਹੁਣ ਇੱਥੇ ਕਿੰਨੇ ਘੰਟਿਆਂ ਵਿੱਚ ਤੁਸੀਂ ਅੱਗ ਦੇ ਉੱਤੇ ਕਾਬੂ ਪਾਇਆ?
ਤਕਰੀਬਨ 7 ਕੁ ਵਜੇ ਨਾਲ ਅਸੀਂ ਆਏ ਸੀ ਜੀ, ਤਾਂ 3 ਤੋਂ 4 ਘੰਟੇ ਹੋ ਗਏ ਜੀ ਸਾਨੂੰ ਆਏ।
ਹਾਂਜੀ, 3-4 ਘੰਟਿਆਂ ਦੇ ਵਿੱਚ ਜਾ ਕੇ ਕਿਤੇ ਸੰਗਤ ਦੇ ਸਹਿਯੋਗ ਨਾਲ ਤੁਸੀਂ ਕਾਬੂ ਪਾਇਆ।
ਹਾਂਜੀ ਹਾਂਜੀ ਹਾਂਜੀ, ਸੰਗਤ ਨੇ ਬਹੁਤ ਸਹਿਯੋਗ ਦਿੱਤਾ ਜੀ,
ਕੀ
ਹਾਂਜੀ ਹਾਂਜੀ।
ਡੇਰਾ ਪ੍ਰੇਮੀਆਂ ਨੇ ਬਹੁਤ ਸਹਿਯੋਗ ਦਿੱਤਾ ਜੀ।
ਜਾਨ ਨੂੰ ਜੋਖਮ ਪਾਉਣ ਵਾਲਾ ਹੀ ਕੰਮ ਹੈ ਨਾ ਇਹ ਅੱਗ ਦੇ ਵਿੱਚ ਤੁਸੀਂ।
ਅਸੀਂ ਬਿਲਕੁਲ ਮੈਡਮ, ਬਿਲਕੁਲ, ਮੈਂ ਤੁਹਾਨੂੰ ਦੱਸ ਰਿਹਾ ਵੀ ਮੋਗੇ ਸਾਡਾ ਮੁਲਾਜ਼ਮ 70% ਸੜਿਆ ਹੋਇਆ, DMC 'ਚ ਦਾਖਲ ਹੈ ਜੀ, ਜ਼ਿੰਦਗੀ ਔਰ ਮੌਤ ਨਾਲ ਲੜ ਰਿਹਾ ਉਹ।
ਅੱਛਾ ਜੀ।
ਅੱਛਾ।
ਉਹਦੀ ਕੋਈ ਪੈਰਵਾਈ ਨਹੀਂ ਜੀ, ਉਹਨੂੰ ਕੋਈ ਪੁੱਛਣ ਨਹੀਂ ਗਿਆ, ਕਿਸੇ ਨੇ ਉਹਦਾ ਹਾਲ ਨਹੀਂ ਪੁੱਛਿਆ।
ਹੂੰ।
ਹਾਂਜੀ।
ਤੇ
ਘਰ ਤੋਂ ਮਾੜਾ ਹੈ ਬੰਦਾ, ਸਾਰਾ ਸਟਾਫ ਪੈਸੇ ਇਕੱਠੇ ਕਰਕੇ ਇਲਾਜ ਕਰਾ ਰਿਹਾ ਜੀ ਉਹਦਾ।
ਅੱਛਾ ਜੀ,
ਤੇ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਅੱਛਾ ਜੀ।
ਸਰਕਾਰ ਨੂੰ ਇਹ ਅਪੀਲ ਕਰਦੇ ਆ ਵੀ ਸਾਨੂੰ ਜਲਦ ਤੋਂ ਜਲਦ ਪੱਕਾ ਕੀਤਾ ਜਾਵੇ।
ਹੂੰ।
ਹਾਂਜੀ।
ਕਮ ਸੇ ਕਮ ਜੇ ਤੁਸੀਂ ਪੱਕਾ ਨਹੀਂ ਕਰ ਸਕਦੇ, ਸਾਡੀ ਕੋਈ 30-35 ਹਜ਼ਾਰ ਸੈਲਰੀ ਕੀਤੀ ਜਾਵੇ, ਸਾਡਾ ਘਰ ਦਾ ਗੁਜ਼ਾਰਾ ਵਧੀਆ ਹੋ ਸਕੇ।
ਬਾਕੀ
ਸੈਲਰੀ ਤੇ ਪਲੱਸ ਮੈਡੀਕਲ ਤਾਂ ਤੁਹਾਡਾ ਜ਼ਰੂਰੀ ਹੈ, ਕਿਉਂਕਿ ਤੁਹਾਡਾ ਕੰਮ ਹੀ ਖਤਰੇ ਵਾਲਾ ਹੈ।
ਸਾਨੂੰ ਜ਼ੀਰੋ ਰਿਸਪੌਂਸ ਹੈ ਜੀ
ਕਿ ਜਿਵੇਂ
ਅੱਛਾ ਜੀ, ਅੱਛਾ ਜੀ,
ਸਰਕਾਰ ਵੱਲੋਂ, ਸਾਨੂੰ ਇੱਕ ਖੋਟੀ ਪੰਜੀ ਵੀ ਨਹੀਂ ਦਿੱਤੀ ਜਾਂਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਠੀਕ ਹੈਗੀ ਹੈ।
ਦੇਖੋ ਪੂਰਾ ਇੰਡੀਆ ਹੀ ਮੇਰੇ ਖਿਆਲ ਬੰਦ ਹੈ ਜੀ ਅੱਜ, ਸਰਕਾਰੀ ਛੁੱਟੀ ਹੈ ਜੀ।
ਹਾਂ,
ਪਰ ਹਾਸੇ ਵਾਲੀ ਗੱਲ ਹੈ ਹਾਂਜੀ ਵੀ ਮਜ਼ਦੂਰ ਤਾਂ ਕੰਮ ਕਰ ਰਹੇ ਨੇ ਤੇ ਅਫਸਰ ਆਪਣੀਆਂ ਕੁਰਸੀਆਂ ਤੇ, ਤੁਹਾਨੂੰ
ਤੁਸੀਂ ਤਾਂ ਵੀ ਸੇਵਾ ਲਈ। ਹਾਂ। ਹੂੰ। ਬੈਠ
ਛੁੱਟੀਆਂ, ਯਾਨੀ ਕਿ
ਪਤਾ ਹੈ।
ਛੁੱਟੀ ਹੈ ਅਫਸਰਾਂ
ਮਜ਼ਦੂਰ ਡੇ ਹੈ ਜਿਹੜਾ, ਇਹ ਅਫਸਰਾਂ ਲਈ ਹੈ,
ਹਾਂਜੀ, ਅਫਸਰਾਂ ਲਈ
ਲਈ,
ਮਜ਼ਦੂਰ ਲਈ ਨਹੀਂ ਹੈਗਾ।
ਨਾ ਨਾ, ਮਜ਼ਦੂਰ ਲਈ ਨਹੀਂ ਜੀ।
ਮਜ਼ਦੂਰ ਲਈ ਨਹੀਂ।
ਤੁਸੀਂ ਆਪਣੀ ਡਿਊਟੀ ਤੇ ਹਾਜ਼ਰ ਹੋ ਤੇ ਡਾਕਟਰ ਵੀ ਆਪਣੀ ਡਿਊਟੀ ਤੇ, ਡਾਕਟਰ ਦੇ 4 4 ਕਲਾਸ ਕਾਮੇ ਨੇ, ਉਹ ਵੀ ਆਪਦੀ ਡਿਊਟੀਆਂ ਤੇ ਹਾਜ਼ਰ ਨੇ, ਅਫਸਰ ਛੁੱਟੀ ਤੇ ਨੇ।
ਬਿਲਕੁਲ ਜੀ, ਅਸੀਂ ਬਿਲਕੁਲ ਬਿਲਕੁਲ ਜੀ, ਬਿਲਕੁਲ। ਅਫਸਰ ਛੁੱਟੀ ਤੇ ਨੇ,
ਠੀਕ ਹੈ, ਛੁੱਟੀ ਮਜ਼ਦੂਰ ਦੀ ਹੈ, ਇਹਨੂੰ ਭੋਗ ਰਹੇ ਨੇ ਅਫਸਰ।
ਅਫਸਰ ਜੀ,
ਠੀਕ ਹੈ ਜੀ।
ਅਫਸਰ ਭੋਗ ਰਹੇ ਨੇ।
ਅਫਸਰ ਸਾਈ ਭੋਗ ਰਹੀ।
ਤੁਸੀਂ ਤਾਂ ਸਮਾਜ ਸੇਵਾ ਹੀ ਕਰ ਰਹੇ ਹੋ ਇੱਕ ਤਰ੍ਹਾਂ ਦੀ,
ਹਾਂਜੀ ਹਾਂਜੀ
ਬਿਲਕੁਲ ਮੈਡਮ, ਤੁਹਾਨੂੰ ਵੀ ਪਤਾ ਹੈ 10,000 ਰੁਪਈਆ ਤਾਂ ਇੱਕ ਚੀਜ਼ ਵੀ ਨਹੀਂ ਰਲਦਾ ਹੈ ਨਾ ਜੀ।
ਸਮਾਜ ਸੇਵਾ ਹੀ ਤੁਹਾਡੀ। ਨਹੀਂ ਖਰਚਾ ਹੁੰਦਾ, ਖਰਚਾ ਨਹੀਂ ਹੁੰਦਾ।
10,000 ਰੁਪਏ 'ਚ ਗੁਜ਼ਾਰਾ ਨਹੀਂ ਹੁੰਦਾ, ਬੱਚੇ ਪਾਲਣੇ ਬਹੁਤ ਔਖੇ ਨੇ ਜੀ।
ਇਹ ਸਰਕਾਰ ਨੂੰ ਚਾਹੀਦਾ ਵੀ ਤੁਹਾਡੀ ਸੈਲਰੀ ਵਧਾਉਣ
ਹਾਂਜੀ,
ਅਸੀਂ ਤਾਂ ਦੇਖੋ
ਜਾਂ ਪਲੱਸ ਮੈਡੀਕਲ ਤੁਹਾਨੂੰ ਜੋ ਟਰੀਟਮੈਂਟ ਹੈ ਉਹ ਮਿਲਣਾ ਚਾਹੀਦਾ।
ਤੁਹਾਡੇ ਥਰੂ ਹੱਥ ਜੋੜਦੇ ਹਾਂ ਸਰਕਾਰ ਅੱਗੇ ਵੀ 15-15 ਸਾਲ ਹੋ ਗਏ ਸਾਨੂੰ, ਵੀ ਸਾਨੂੰ ਜਲਦ ਤੋਂ ਜਲਦ ਪੱਕਾ ਕੀਤਾ ਜਾਵੇ, ਤਾਂ ਕਿ ਜਿਹੜੇ ਸਾਡੇ 10-12 ਸਾਲ ਰਹਿ ਗਏ ਨੇ ਅਸੀਂ ਕੋਈ ਆਪਣੇ ਬੱਚਿਆਂ ਜੋਗਾ ਕਰ ਲਈਏ।
ਹੂੰ ਹੂੰ।
ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ।
ਠੀਕ ਹੈ ਜੀ, ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਉੱਥੇ ਦੁਗਾਲ ਗਊਸ਼ਾਲਾ ਦੇ ਵਿੱਚ ਅੱਗ ਲੱਗੀ ਸੀ, ਜਿੱਥੇ ਫਾਇਰ ਬ੍ਰਿਗੇਡ ਟਾਈਮ ਦੇ ਉੱਤੇ ਪਹੁੰਚ ਕੇ ਸੰਗਤ ਦੇ ਸਹਿਯੋਗ ਨਾਲ ਅੱਗ ਦੇ ਉੱਤੇ ਕਾਬੂ ਪਾਇਆ। ਤੇ ਤੁਹਾਨੂੰ ਦੱਸ ਦਈਏ ਕਿ ਸਰਕਾਰ ਵੱਲੋਂ ਜਿਹੜੇ ਇਹਨਾਂ ਦੀ ਕੋਈ ਸੁਣਵਾਈ ਨਹੀਂ, ਇਹ ਅੱਗ ਦੇ ਨਾਲ ਖੇਡ ਕੇ ਲੋਕਾਂ ਨੂੰ ਬਚਾਉਂਦੇ ਨੇ, ਦੁਨੀਆ ਨੂੰ ਬਚਾਉਂਦੇ ਨੇ, ਜਾਨਵਰਾਂ ਨੂੰ ਬਚਾਉਂਦੇ ਨੇ, ਪਸ਼ੂਆਂ ਨੂੰ ਬਚਾਉਂਦੇ ਨੇ, ਕਿਉਂਕਿ ਜੰਗਲਾਂ ਦੇ ਵਿੱਚ ਅੱਗ ਲੱਗਦੀ ਹੈ ਤਾਂ ਲੱਖਾਂ ਜਾਨਵਰ ਮੱਚ ਜਾਂਦੇ ਨੇ। ਤਾਂ ਇਹ ਕਾਮੇ ਨੇ ਜਿਹੜੇ ਜਾਂ ਅੱਗ ਦੇ ਨਾਲ ਖੇਡ ਕੇ ਲੋਕ ਦੁਨੀਆ ਨੂੰ ਬਚਾਉਂਦੇ ਨੇ ਤੇ ਇਹਨਾਂ ਦੀ ਤਨਖਾਹ ਹੈ ਜਿਹੜੀ 10,000 ਦੇ ਨਾਲ ਦੱਸੋ ਕਿਵੇਂ ਗੁਜ਼ਾਰਾ ਹੁੰਦਾ ਹੈ। ਇੱਕ ਮਜ਼ਦੂਰ ਦਾ 300 500 ਰੁਪਈਆ ਹੈ, 15,000 ਇੱਕ ਮਜ਼ਦੂਰ ਵੀ ਕਮਾਉਂਦਾ ਹੈ, ਪਰ ਇਹ ਜਿਹੜੇ ਫਾਇਰ ਬ੍ਰਿਗੇਡ ਦੇ ਕਾਮੇ ਨੇ ਇਹ 10,000 ਦੇ ਵਿੱਚ ਗੁਜ਼ਾਰਾ ਕਰਦੇ ਨੇ। ਉਹਦੇ ਵਿੱਚ ਇਹਨਾਂ ਨੇ ਰੋਟੀ ਖਾਣੀ ਹੈ, ਉਸ 10,000 ਦੇ ਵਿੱਚੋਂ ਇਹਨਾਂ ਨੇ ਚਾਹ ਹੈ, ਉਹਦੇ ਵਿੱਚੋਂ ਹੀ ਆਪਣਾ ਜਿਹੜਾ ਕਿਰਾਇਆ ਭਾੜਾ ਤੇਲ ਪਾਣੀ ਫੂਕਣਾ ਹੈ। ਤਾਂ ਤੁਸੀਂ ਆਪੇ ਸੋਚ ਸਕਦੇ ਹੋ ਕਿ ਇਹਨਾਂ ਤੋਂ ਧੱਕੇ ਨਾਲ ਸਰਕਾਰ ਫਰੀ ਦੇ ਵਿੱਚ ਹੀ ਕੰਮ ਲੈ ਰਹੀ ਹੈ। ਤੁਸੀਂ ਦੇਖ ਸਕਦੇ ਹੋ ਹਜੇ ਵੀ ਜਿਹੜੇ ਸੇਵਾਦਾਰ ਲੱਗੇ ਹੋਏ ਨੇ, ਕਿਉਂਕਿ ਅੱਗ ਦਾ ਦੇ ਉੱਤੇ ਕਾਬੂ ਦਾ ਪਾ ਲਿਆ ਹੈ, ਪਰ ਅਜੇ ਨੀਚੇ ਜਾਂਚ ਜਾਰੀ ਹੈ ਕਿ ਕਿਤੇ ਕੋਈ ਚੰਗਿਆੜੀ ਵਿੱਚ ਰਹਿ ਨਾ ਜਾਵੇ। ਹਾਂਜੀ ਨੰਬਰਦਾਰ ਸਾਹਿਬ, ਇਹ ਅੱਗ ਹੈ ਜਿਹੜੀ ਸੰਗਤ ਦੇ ਸਹਿਯੋਗ ਨਾਲ ਕਾਬੂ ਤੁਸੀਂ ਪਾ ਲਿਆ ਰਲ ਮਿਲ ਕੇ, ਤੇ ਫਾਇਰ ਬ੍ਰਿਗੇਡ ਵਾਲਿਆਂ ਨੇ ਬਹੁਤ ਸਾਥ ਦਿੱਤਾ। ਤੇ ਤੁਸੀਂ ਇੱਕ ਅੱਗ ਦੇ ਕਾਰਨ ਦਾ ਕੋਈ ਪਤਾ ਲੱਗਿਆ ਜੀ?
ਅੱਗ ਤਾਂ ਜੀ ਕੋਈ ਟਾਇਰਾਂ ਟੂਰਾਂ ਤੋਂ ਜਾਂ ਕਰਾਹੇ ਕਰੂਹੇ ਤੇ ਜਾਂ ਥੱਲੇ ਫਰਸ਼ ਤੇ ਚੰਗਿਆੜੀਆਂ ਭਖਦੀਆਂ ਨੇ, ਉਦੋਂ ਲੱਗ ਜਾਂਦੀ ਆ, ਹੋਰ ਤਾਂ ਕੋਈ ਕਾਰਨ ਹੈ ਨਹੀਂ।
ਚੰਗਿਆੜੀ ਬਣ ਕੇ। ਹਾਂਜੀ, ਤੇ ਇਹ ਅੱਗ ਦਾ ਪਤਾ ਲੱਗਿਆ ਕਦੋਂ ਲੱਗੀ ਹੈ ਜੀ?
ਇਹ ਰਾਤ ਹੀ ਲੱਗੀ ਆ ਕਿਤੇ, ਜਾਂ ਕੱਲ ਪੱਖੇ ਨਾਲ ਜਾਂ ਤੂੜੀ ਪਾਈ ਆ ਉੱਤੇ ਕਿਤੇ ਚੰਗਾੜਾ ਵਗ ਗਿਆ, ਕਿਤੇ ਨਹੀਂ ਪਤਾ ਲੱਗਿਆ ਬਸ।
ਰਾਤ ਲੱਗੀ ਹੈ ਜੀ? ਹਾਂਜੀ ਹਾਂਜੀ, ਕਿੰਨਾ ਕੁ ਤੂੜੀ ਦਾ ਨੁਕਸਾਨ ਹੈ ਜੀ?
ਤੂੜੀ ਦਾ ਹੈਗਾ ਨੁਕਸਾਨ ਦੋ ਤਿੰਨ ਟਰਾਲਿਆਂ ਦਾ।
ਦੋ ਤਿੰਨ ਜ਼ਿਆਦਾ ਹੋ ਸਕਦਾ ਜੀ, ਤੇ ਤਿੰਨ ਚਾਰ ਟਰਾਲੀਆਂ ਤਾਂ ਹੀ ਪਈਆਂ ਨੇ ਜੀ। ਹਾਂਜੀ, ਟਰਾਲੇ ਜੀ, ਤਿੰਨ ਚਾਰ ਦੋ ਤਿੰਨ ਟਰਾਲਿਆਂ ਦਾ।
ਟਰਾਲੇ ਦੀ ਗੱਲ ਹੈ ਜੀ,
ਠੀਕ ਹੈ ਜੀ। ਤੇ ਜ਼ਿਆਦਾ ਬਹੁਤਾ ਨੁਕਸਾਨ ਤਾਂ ਨਹੀਂ ਕੋਈ ਛੱਤ ਦਾ?
ਨਹੀਂ ਜ਼ਿਆਦਾ ਕੋਈ ਨਹੀਂ, ਬਸ ਛੱਤ ਦਾ ਕੁਛ ਨਹੀਂ, ਇਹ ਤਾਂ ਚਾਦਰਾਂ ਨੇ ਤੇ ਚਲੋ ਇੰਨਾ ਕੋਈ
ਹਾਂਜੀ ਹਾਂਜੀ, ਠੀਕ ਹੈ ਜੀ।
ਕਿਰਪਾ ਸਾਰਿਆਂ ਨੇ ਉਹਨਾਂ ਨੇ ਰਲ ਮਿਲ ਕੇ ਹਾਂਜੀ, ਪਾਤੜਾਂ ਬੂਰੜ ਹੋਰ ਸਾਰੇ ਪਿੰਡਾਂ ਤੋਂ ਪੜਤਾ ਸਾਰੇ ਪਿੰਡਾਂ ਦੇ ਨਗਰ ਦੇ ਲੋਕ ਆ ਜਾਂਦੇ ਨੇ,
ਹਾਂਜੀ, ਆਲੇ ਦੁਆਲੇ ਦੇ ਕਈ ਕਈ ਪਿੰਡ ਜੁੜ ਗਏ ਸੀ ਇੱਥੇ ਆ ਕੇ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ।
ਕਰਦੇ ਨੇ।